ਹਾਂਜੀ ਦੋਸਤੋ, ਅੱਜ ਦੀ ਤੁਹਾਨੂੰ ਇੱਕ ਸ਼ਾਰਟ ਵੀਡੀਓ ਦਿਖਾਉਣਾ। ਪਿੰਡ ਧੰਨ ਸਿੰਘ ਖਾਨਾ, ਜ਼ਿਲ੍ਹਾ ਬਠਿੰਡਾ ਵੀਰੇ, ਤਹਿਸੀਲ ਵੀ ਬਠਿੰਡਾ। ਬਾਈ ਸੇਵੀ ਸਿੰਘ ਖਾਲਸੇ ਦੇ ਘਰੋਂ ਜਮਾ ਇੱਕ ਘਰੇਲੂ ਦੋਸਤੋ ਕੰਮ ਆ, ਕੋਈ ਵਪਾਰ ਦਾ ਨਹੀਂ, ਘਰ ਦੀ ਪਾਲੀ ਹੋਈ ਦੂਜਾ ਸੂਆ ਸੂਣ ਵਾਲੀ ਬਾਈ ਹੋਰਿਆਂ ਨੇ ਆਹ ਝੋਟੀ ਸੇਲ ਕਰਨੀ ਆ। ਬਾਕੀ ਤੁਹਾਨੂੰ ਖੋਲ ਕੇ ਤੋਰ ਕੇ ਆਪਾਂ ਦਿਖਾ ਦਿੰਨੇ ਆ। ਫੁੱਲ ਵੀਡੀਓ ਵੀ ਦੋਸਤੋ ਆਪਾਂ ਕਵਰ ਕਰੀ ਆ, ਥੋੜੀ ਵੇਟ ਕਰਿਓ ਫੁੱਲ ਵੀਡੀਓ ਦੀ। ਫਿਲਹਾਲ ਤੁਸੀਂ ਸ਼ਾਰਟ ਵੀਡੀਓ ਚੈੱਕ ਕਰੋ। ਖੋਲੀ ਵੀਰੇ, ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਦੁੱਧ ਮਾਲਕ ਕਹਿੰਦੇ ਪਹਿਲੇ ਸੂਏ ਨੇ ਵੀਰੇ ਗਿਆਰਾਂ ਤੇ ਬਾਰਾਂ ਦੇ ਵਿੱਚ ਵਿੱਚ ਆਪਣੇ ਕੋਲੇ ਬਹੁਤ ਵਧੀਆ ਪਾਇਆ। ਦੂਜਾ ਸੂਆ ਇਹਨੇ ਸੂਣਾ। ਇੱਕ ਨਵੰਬਰ ਦੀ ਸ਼ਾਰਟ ਵੀਡੀਓ ਦੇਖ ਰਹੇ ਹੋ, ਇੱਕ ਹਫ਼ਤੇ ਦੀ ਅੱਜ ਕੱਚੀ ਆ। ਬਾਈ ਕਹਿੰਦਾ ਉੱਪਰ ਦੀ ਵੀ ਦਿਨ ਲੈ ਜਾਂਦੀ ਹੈ ਇਹ ਚਾਰ ਪੰਜ। ਬਾਕੀ ਤੁਸੀਂ ਕਰਮ ਵਾਲੀ ਚੈੱਕ ਕਰੋ, ਫੁੱਲ ਵੀਡੀਓ ਵੀ ਦੇਖ ਲਿਓ, ਥੋੜੀ ਵੇਟ ਬਾਅਦ ਪਾਵਾਂਗੇ। ਫਿਲਹਾਲ ਤੁਸੀਂ ਸ਼ਾਰਟ ਵੀਡੀਓ ਚੈੱਕ ਕਰੋ। ਕਰੋ ਕਰਮ ਵਾਲੀ ਦਾ ਹਵਾਨਾ, ਆਹ ਦੇਖੋ ਚੈੱਕ। ਹੂੰ ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਪਿੰਡ ਧੰਨ ਸਿੰਘ ਖਾਨਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਠਿੰਡਾ। ਕਰ ਲਿਓ ਵੀਰੇ ਸੰਪਰਕ ਜਿਹੜੇ ਮੇਰੇ ਭਰਾ ਚਾਹਵਾਨ ਹੈਗੇ ਆ ਖਰੀਦਣ ਦੇ।